ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਮੁੰਡੇ ਦੀ ਸੁੱਖ ਭਾਗ 3, ਲੇਖਕ ਲਖਵਿੰਦਰ ਸਿੰਘ ਸੰਧੂ। ਮੇਰੀ ਰਿਟਾਇਰਮੈਂਟ ਤੋਂ ਬਾਅਦ ਅਸੀਂ ਦੋ ਵਾਰ ਗੁਰਦੁਆਰਾ ਰੀਠਾ ਸਾਹਿਬ ਦੇ ਦਰਸ਼ਨ ਕਰਨ ਲਈ ਜਾਣ ਦੀ ਕੋਸ਼ਿਸ਼ ਕੀਤੀ। ਦੋਨੋਂ ਵਾਰ ਹੀ ਅਸੀਂ ਰਸਤੇ 'ਚੋਂ ਵਾਪਸ ਆ ਗਏ। ਪਹਿਲੀ ਵਾਰੀ ਤਾਂ ਅਸੀਂ 2 ਦਿਨ ਹਰਿਦੁਆਰ ਰਹਿ ਕੇ ਹੀ ਵਾਪਸ ਆ ਗਏ, ਕਿਉਂਕਿ ਪਤਾ ਲੱਗਾ ਬਰਸਾਤ ਕਾਰਨ ਸੜਕ ਬੰਦ ਹੈ। ਕੁਝ ਮਹੀਨਿਆਂ ਬਾਅਦ ਫੇਰ ਗਏ। ਇਸ ਵਾਰ ਹਰਿਦੁਆਰ ਤੋਂ ਹਲਦੁਆਨੀ ਲਈ ਚਾਲੇ ਪਾਏ ਵੀ ਇੱਕ ਰਾਤ ਉੱਥੇ ਰੁਕ ਕੇ ਅੱਗੇ ਦਰਸ਼ਨਾਂ ਲਈ ਜਾਵਾਂਗੇ, ਪਰ ਅਸੀਂ ਹਲਦੁਆਨੀ ਜਾਣ ਦੀ ਬਜਾਏ ਨੈਣੀਤਾਲ ਚਲੇ ਗਏ। ਸੋਚਿਆ ਸੀ ਨੈਣੀਤਾਲ ਰਾਤ ਠਹਿਰ ਕੇ ਅੱਗੇ ਚਲੇ ਜਾਵਾਂਗੇ। ਨੈਣੀਤਾਲ ਪਹੁੰਚ ਕੇ ਫੇਰ ਅੱਗੇ ਨਹੀਂ ਜਾ ਸਕੇ, ਕਿਉਂਕਿ ਦੂਰੀ ਬਹੁਤ ਸੀ ਤੇ ਰਸਤਾ ਵੀ ਖਰਾਬ ਸੀ। ਦੂਸਰੀ ਵਾਰ ਵੀ ਅਸੀਂ ਨਿਰਾਸ਼ ਹੀ ਪਰਤ ਆਏ ਸੀ। ਇਸ ਸਾਲ ਮਈ ਦੇ ਮਹੀਨੇ ਅਸੀਂ ਪੱਕਾ ਮਨ ਬਣਾਇਆ ਵੀ ਇਸ ਵਾਰ ਦਰਸ਼ਨ ਕਰਨ ਤੋਂ ਬਿਨਾਂ ਵਾਪਸ ਨਹੀਂ ਆਉਣਾ। ਇਸ ਵਾਰ ਅਸੀਂ ਆਪਣਾ ਰੂਟ ਵੀ ਬਦਲ ਲਿਆ। ਹਰਿਦੁਆਰ ਜਾਣ ਦੀ ਬਜਾਏ ਦੇਹਰਾਦੂਨ ਹੋ ਕੇ ਜਾਣ ਦਾ ਫੈਸਲਾ ਕੀਤਾ। ਅਸੀਂ ਆਪਣੀ ਕਾਰ ਰਾਹੀਂ ਜਾਣਾ ਸੀ। ਸਵੇਰੇ ਨਾਸ਼ਤਾ ਕਰਕੇ ਦੇਹਰਾਦੂਨ ਲਈ ਚਾਲੇ ਪਾ ਲਏ। ਕਿਸਾਨਾਂ ਦੇ ਧਰਨੇ ਕਰਕੇ ਅਸੀਂ ਪਿੰਡਾਂ ਵਿੱਚ ਦੀ ਹੁੰਦੇ ਹੋਏ 3.5 ਘੰਟਿਆਂ 'ਚ ਅੰਬਾਲੇ ਪਹੁੰਚੇ। ਅੰਬਾਲੇ ਤੋਂ ਕਾਲਾ ਅੰਬ ਹੁੰਦੇ ਹੋਏ 3 ਵਜੇ ਦੇ ਕਰੀਬ ਗੁਰਦੁਆਰਾ ਪਾਉਂਟਾ ਸਾਹਿਬ ਪਹੁੰਚੇ। ਇਸ ਤੋਂ ਅੱਗੇ ਦੇਹਰਾਦੂਨ ਸਿਰਫ 50 ਕਿਲੋਮੀਟਰ ਹੀ ਸੀ। ਪਾਉਂਟਾ ਸਾਹਿਬ ਇੱਕ ਇਹੋ ਜਿਹਾ ਪਵਿੱਤਰ ਸਥਾਨ ਹੈ ਜਿੱਥੇ ਅਨੰਦਪੁਰ ਸਾਹਿਬ ਤੋਂ ਪਿੱਛੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1685 ਤੋਂ 1699 ਤੱਕ ਲਗਭਗ 4 ਸਾਲ ਨਿਵਾਸ ਕੀਤਾ। ਇਹ ਰਮਣੀਕ ਥਾਂ ਜਮਨਾ ਦੇ ਕੰਢੇ ਬਹੁਤ ਹੀ ਮਨਮੋਹਕ ਦ੍ਰਿਸ਼ ਅਤੇ ਕੁਦਰਤ ਦੀਆਂ ਬਖਸ਼ਿਸ਼ਾਂ ਨਾਲ ਭਰਪੂਰ ਹੈ। ਇਸੇ ਜਗ੍ਹਾ ਤੇ ਕਲਗੀਧਰ ਪਾਤਸ਼ਾਹ ਨੇ 52 ਕਵੀ ਰੱਖ ਕੇ ਕੋਮਲ ਹੁਨਰ ਤੇ ਸਾਹਿਤ ਰਚ ਕੇ ਉਸ ਦਾ ਸਤਿਕਾਰ ਕਰਨਾ ਸਿਖਾਇਆ। ਇਸੇ ਜਗ੍ਹਾ ਤੇ ਪੀਰ ਬੁੱਧੂ ਸ਼ਾਹ ਜੀ ਨੇ ਆਪਣੇ ਚਾਰ ਬੇਟੇ ਬਾਈ ਧਾਰ ਦੇ ਰਾਜਿਆਂ ਨਾਲ ਭੰਗਾਣੀ ਦੇ ਯੁੱਧ ਸਮੇਂ ਗੁਰੂ ਜੀ ਤੋਂ ਕੁਰਬਾਨ ਕੀਤੇ। ਪੀਰ ਬੁੱਧੂ ਸ਼ਾਹ ਜਦੋਂ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ ਤਾਂ ਗੁਰੂ ਸਾਹਿਬ ਉਸ ਸਮੇਂ ਕੇਸਾਂ ਵਿੱਚ ਕੰਘਾ ਕਰ ਰਹੇ ਸਨ। ਗੁਰੂ ਸਾਹਿਬ ਤੋਂ ਕੰਘੇ ਵਿੱਚ ਅੜੇ ਕੇਸਾਂ ਸਮੇਤ ਕੰਘੇ ਦੀ ਦਾਤ ਮੰਗੀ ਤੇ ਗੁਰੂ ਜੀ ਨੇ ਆਪਣੇ ਸੇਵਕ ਦੀ ਮੰਗ ਪੂਰੀ ਕੀਤੀ। ਗੁਰੂ ਜੀ ਇਸ ਪਵਿੱਤਰ ਜਗ੍ਹਾ ਤੇ ਕਵੀ ਦਰਬਾਰ, ਕੀਰਤਨ ਦਰਬਾਰ ਅਤੇ ਦਸਤਾਰ ਮੁਕਾਬਲੇ ਕਰਵਾਉਂਦੇ ਰਹੇ। ਗੁਰੂ ਗੋਬਿੰਦ ਸਿੰਘ ਜੀ ਨੇ ਕਿਆਰਦੂਨ ਵਿੱਚ ਜ਼ਮੀਨ ਲੈ ਕੇ ਸੰਮਤ 1742 ਵਿੱਚ ਜਮਨਾ ਦੇ ਕਿਨਾਰੇ ਤੇ ਇੱਕ ਕਿਲ੍ਹਾ ਬਣਾਇਆ, ਜਿਸ ਦਾ ਨਾਮ ਪਾਂਵਟਾ ਰੱਖਿਆ। ਭੰਗਾਣੀ ਦਾ ਜੰਗ ਇਸ ਕਿਲ੍ਹੇ ਵਿੱਚ ਰਹਿਣ ਸਮੇਂ ਹੀ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਪਿੱਛੋਂ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੇ ਗੁਰੂ ਬਣੇ ਅਤੇ ਗੁਰੂ ਦਾ ਨਿਵਾਸ ਸਥਾਨ ਗੁਰਦੁਆਰਾ ਸਾਹਿਬ ਬਣ ਗਿਆ। ਗੁਰਦੁਆਰਾ ਪਾਉਂਟਾ ਸਾਹਿਬ ਸਿੱਖ ਸੰਗਤਾਂ ਲਈ ਆਸਥਾ ਵਾਲੀ ਜਗ੍ਹਾ ਹੈ। ਹੇਮਕੁੰਟ ਸਾਹਿਬ ਦੀ ਯਾਤਰਾ ਤੋਂ ਜਾਣ ਵਾਲੇ ਸ਼ਰਧਾਲੂ ਇੱਥੇ ਮੱਥਾ ਟੇਕ ਕੇ ਜਾਂਦੇ ਹਨ। ਮੱਥਾ ਟੇਕਣ ਤੋਂ ਬਾਅਦ ਅਸੀਂ ਵੀ ਆਪਣੀ ਅਗਲੀ ਯਾਤਰਾ ਲਈ ਚਾਲੇ ਪਾ ਦਿੱਤੇ।
ਸ਼ਾਮ ਹੋਣ ਤੋਂ ਪਹਿਲਾਂ ਹੀ ਅਸੀਂ ਦੇਹਰਾਦੂਨ ਪਹੁੰਚ ਗਏ। ਦੇਹਰਾਦੂਨ ਅਸੀਂ ਆਪਣੇ ਫੇਵਰੇਟ ਹੋਟਲ ਸੈਫਰਨ ਲੀਫ 'ਚ ਰੁਕਣਾ ਸੀ। ਅਸੀਂ ਜਦੋਂ ਵੀ ਦੇਹਰਾਦੂਨ ਜਾਈਏ, ਇਸ ਹੋਟਲ 'ਚ ਹੀ ਠਹਿਰਦੇ ਹਾਂ। ਦੇਹਰਾਦੂਨ, ਜਿਸ ਨੂੰ ਦੇਹਰਾਦੂਨ ਵੀ ਕਿਹਾ ਜਾਂਦਾ ਹੈ, ਭਾਰਤ ਦੇ ਉੱਤਰਾਖੰਡ ਰਾਜ ਦੀ ਰਾਜਧਾਨੀ ਹੈ ਅਤੇ ਸਭ ਤੋਂ ਵੱਧ ਆਬਾਦੀ ਵਾਲਾ ਸ਼ਹਿਰ ਹੈ। ਉੱਤਰਾਖੰਡ ਵਿਧਾਨ ਸਭਾ ਨੇ ਆਪਣੀ ਸਰਦੀਆਂ ਦੀ ਰਾਜਧਾਨੀ ਵਜੋਂ ਸ਼ਹਿਰ ਵਿੱਚ ਆਪਣੇ ਸਰਦ ਰੁੱਤ ਸੈਸ਼ਨਾਂ ਦਾ ਆਯੋਜਨ ਕੀਤਾ ਹੈ। ਗੜ੍ਹਵਾਲ ਖੇਤਰ ਦਾ ਹਿੱਸਾ ਅਤੇ ਇਸ ਦੇ ਡਿਵੀਜ਼ਨਲ ਕਮਿਸ਼ਨਰ ਦਾ ਹੈੱਡਕੁਆਰਟਰ ਹੈ। ਦੇਹਰਾਦੂਨ ਰਾਸ਼ਟਰੀ ਰਾਜਧਾਨੀ ਖੇਤਰ NCR ਦੇ ਕਾਊਂਟਰ ਮੈਗਨੇਟਸ ਵਿੱਚੋਂ ਇੱਕ ਹੈ, ਜੋ ਕਿ ਦਿੱਲੀ ਮਹਾਨਗਰ ਖੇਤਰ ਵਿੱਚ ਪ੍ਰਵਾਸ ਅਤੇ ਆਬਾਦੀ ਦੇ ਵਿਸਫੋਟ ਨੂੰ ਘੱਟ ਕਰਨ ਅਤੇ ਹਿਮਾਲਿਆ ਵਿੱਚ ਇੱਕ ਸਮਾਰਟ ਸਿਟੀ ਸਥਾਪਤ ਕਰਨ ਵਿੱਚ ਮਦਦ ਕਰਨ ਲਈ ਵਿਕਾਸ ਦੇ ਇੱਕ ਵਿਕਲਪਿਕ ਕੇਂਦਰ ਵਜੋਂ ਵਿਕਸਤ ਕੀਤਾ ਜਾ ਰਿਹਾ ਹੈ। ਇਹ ਕਾਠਮੰਡੂ ਅਤੇ ਸ਼੍ਰੀਨਗਰ ਤੋਂ ਬਾਅਦ ਹਿਮਾਲਿਆ ਦਾ ਤੀਜਾ ਸਭ ਤੋਂ ਵੱਡਾ ਸ਼ਹਿਰ ਹੈ। ਦੇਹਰਾਦੂਨ ਦੂਨ ਘਾਟੀ ਵਿੱਚ ਹਿਮਾਲਿਆ ਦੀ ਤਲਹਟੀ ਵਿੱਚ ਸਥਿਤ ਹੈ, ਜੋ ਕਿ ਪੂਰਬ ਵਿੱਚ ਗੰਗਾ ਦੀ ਸਹਾਇਕ ਨਦੀ ਅਤੇ ਪੱਛਮ ਵਿੱਚ ਜਮਨਾ ਦੀ ਸਹਾਇਕ ਨਦੀ ਸੋਂਗ ਨਦੀ ਦੇ ਵਿਚਕਾਰ ਸਥਿਤ ਹੈ। ਇਹ ਸ਼ਹਿਰ ਆਪਣੇ ਖੂਬਸੂਰਤ ਲੈਂਡਸਕੇਪ ਅਤੇ ਥੋੜ੍ਹੇ ਜਿਹੇ ਹਲਕੇ ਮਾਹੌਲ ਲਈ ਜਾਣਿਆ ਜਾਂਦਾ ਹੈ ਅਤੇ ਆਲੇ ਦੁਆਲੇ ਦੇ ਖੇਤਰ ਲਈ ਇੱਕ ਗੇਟਵੇ ਪ੍ਰਦਾਨ ਕਰਦਾ ਹੈ। ਦੇਹਰਾਦੂਨ ਇੱਕ ਮਹੱਤਵਪੂਰਨ ਅਕਾਦਮਿਕ ਅਤੇ ਖੋਜ ਕੇਂਦਰ ਹੈ ਅਤੇ ਇਹ ਭਾਰਤੀ Military Academy, Forest Research Institute, Indira Gandhi National Forest Academy, Doon School, Welham Boys School, Welham Girls School, Brightland School, ਰਾਸ਼ਟਰੀ ਭਾਰਤੀ ਮਿਲਟਰੀ ਕਾਲਜ, ਉੱਤਰਾਖੰਡ ਆਯੁਰਵੇਦ ਦਾ ਘਰ ਹੈ। ਇਹ ਭਾਰਤ ਦੇ ਸਰਵੇਅਰ ਜਨਰਲ ਦਾ ਹੈੱਡਕੁਆਰਟਰ ਵੀ ਹੈ। ਦੈਨਿਕ ਜਾਗਰਣ ਅਤੇ PMG ਦੁਆਰਾ ਕਰਵਾਏ ਗਏ ਸਿਹਤ, ਬੁਨਿਆਦੀ ਢਾਂਚੇ, ਆਰਥਿਕਤਾ, ਸਿੱਖਿਆ ਅਤੇ ਅਪਰਾਧ 'ਤੇ ਆਧਾਰਿਤ ਸੰਯੁਕਤ ਸਰਵੇਖਣ ਦੇ ਅਨੁਸਾਰ ਦੇਹਰਾਦੂਨ ਭਾਰਤ ਦੇ ਸਭ ਤੋਂ ਸੁਰੱਖਿਅਤ ਸ਼ਹਿਰਾਂ ਵਿੱਚੋਂ ਇੱਕ ਹੈ। ਦੇਹਰਾਦੂਨ ਆਪਣੇ ਬਾਸਮਤੀ ਚਾਵਲ ਅਤੇ ਬੇਕਰੀ ਉਤਪਾਦਾਂ ਲਈ ਵੀ ਜਾਣਿਆ ਜਾਂਦਾ ਹੈ। ਹਿਮਾਲੀਅਨ ਸੈਰ ਸਪਾਟਾ ਸਥਾਨਾਂ ਜਿਵੇਂ ਕਿ ਮਸੂਰੀ, ਧਨੌਲੀ, ਚਕਰਾਤਾ, ਨਿਊ ਟਿਹਰੀ, ਉੱਤਰਕਾਸ਼ੀ, ਹਰਸਿਲ, ਚੋਪਟਾ, ਤੁੰਗਨਾਥ, ਔਲੀ ਅਤੇ ਪ੍ਰਸਿੱਧ ਗਰਮੀਆਂ ਅਤੇ ਸਰਦੀਆਂ ਦੀਆਂ ਹਾਈਕਿੰਗ ਸਥਾਨਾਂ ਜਿਵੇਂ ਕਿ ਫੁੱਲਾਂ ਦੀ ਘਾਟੀ, ਡੋਇਲਡੀ ਵਿਖੇ ਬੋਇਲ ਦੇ ਨੇੜੇ ਹੈ। ਕੈਂਪਿੰਗ ਅਤੇ ਹਿਮਾਲੀਅਨ ਪੈਨੋਰਾਮਿਕ ਦ੍ਰਿਸ਼ਾਂ ਲਈ ਕੇਦਾਰਕਾਂਠਾ, ਹਰ ਕੀ ਦੂਨ ਅਤੇ ਹੇਮਕੁੰਟ ਸਾਹਿਬ, ਹਰਿਦੁਆਰ ਅਤੇ ਰਿਸ਼ੀਕੇਸ਼ ਦੇ ਹਿੰਦੂ ਪਵਿੱਤਰ ਸ਼ਹਿਰ, ਛੋਟਾ ਚਾਰ ਧਾਮ ਦੇ ਹਿਮਾਲੀਅਨ ਤੀਰਥ ਸਰਕਟ ਦੇ ਨਾਲ ਜਿਵੇਂ ਕਿ ਜਮਨੋਤਰੀ, ਗੰਗੋਤਰੀ, ਕੇਦਾਰਨਾਥ ਅਤੇ ਬਦਰੀਨਾਥ, ਇਹਨਾਂ ਜਗ੍ਹਾ 'ਤੇ ਜਾਣ ਲਈ ਮੁੱਖ ਤੌਰ 'ਤੇ ਦੇਹਰਾਦੂਨ ਹੋ ਕੇ ਹੀ ਜਾਇਆ ਜਾਂਦਾ ਹੈ।
ਸਾਨੂੰ ਜਦੋਂ ਵੀ ਪਹਾੜਾਂ ਤੋਂ ਜਾਣ ਦਾ ਕੀੜਾ ਤੰਗ ਕਰਦਾ ਹੈ, ਅਸੀਂ ਦੇਹਰਾਦੂਨ ਆ ਜਾਂਦੇ ਹਾਂ, ਕਿਉਂਕਿ ਪਹਾੜਾਂ 'ਤੇ ਸੈਲਾਨੀਆਂ ਦਾ ਰਸ਼ ਬਹੁਤ ਹੁੰਦਾ ਹੈ, ਲੰਬੇ ਲੰਬੇ ਜਾਮ ਲੱਗ ਜਾਂਦੇ ਹਨ। ਇਸ ਲਈ ਅਸੀਂ ਪਹਾੜਾਂ 'ਤੇ ਜਾਣ ਦੀ ਬਜਾਏ ਇੱਥੇ ਆ ਜਾਂਦੇ ਹਾਂ। ਹਮੇਸ਼ਾ ਇਸ ਹੋਟਲ 'ਚ ਠਹਿਰਦੇ ਹਾਂ। ਹੋਟਲ ਬਹੁਤ ਆਰਾਮਦਾਇਕ ਹੈ। ਸਾਨੂੰ ਇਸ ਹੋਟਲ ਤੋਂ ਕਦੇ ਵੀ ਕੋਈ ਸ਼ਿਕਾਇਤ ਨਹੀਂ ਰਹੀ। ਅਗਲੇ ਦਿਨ ਨਾਸ਼ਤਾ ਕਰਕੇ ਅਗੇਤਰੀ ਯਾਤਰਾ ਲਈ ਚੱਲ ਪਏ। ਅਗਲਾ ਪੜਾਅ ਸੀ ਹਲਦੁਆਨੀ। ਅਗਲੀ ਰਾਤ ਅਸੀਂ ਉੱਥੇ ਰੁਕਣਾ ਸੀ। ਇਹ ਦੇਹਰਾਦੂਨ ਤੋਂ 250 ਕਿਲੋਮੀਟਰ ਦੂਰ ਸੀ। ਅਸੀਂ 5 ਘੰਟਿਆਂ ਦਾ ਸਫ਼ਰ ਕਰਕੇ ਉੱਥੇ ਪਹੁੰਚ ਜਾਣਾ ਸੀ। ਦੇਹਰਾਦੂਨ ਤੋਂ ਹਰਿਦੁਆਰ ਹੁੰਦੇ ਹੋਏ ਅਸੀਂ ਤਕਰੀਬਨ 3 ਕੁ ਵਜੇ ਫੋਰਟਨ ਵਾਕਵੇ ਮਾਲ ਹੋਟਲ, ਜੋ ITC group ਦਾ ਹੈ, ਪਹੁੰਚੇ। ਇਹ ਪੰਜ ਤਾਰਾ ਹੋਟਲ ਸੀ। ਰਸਤੇ ਵਿੱਚ ਅਸੀਂ ਇੱਕ ਬਹੁਤ ਹੀ ਵਧੀਆ ਰੈਸਟੋਰੈਂਟ ਵੇਖਿਆ ਸੀ। ਉੱਥੇ ਸੈਲਾਨੀਆਂ ਦੀ ਬਹੁਤ ਭੀੜ ਸੀ, ਇਸ ਲਈ ਅਸੀਂ ਵੀ ਲੰਚ ਕਰਨ ਲਈ ਰੁਕ ਗਏ ਸੀ। ਸੋ ਹੋਟਲ 'ਚ ਅਸੀਂ ਲੰਚ ਕਰਕੇ ਹੀ ਪਹੁੰਚੇ। ਹਲਦੁਆਨੀ ਵੀ ਉੱਤਰਾਖੰਡ ਦਾ ਇੱਕ ਵਧੀਆ ਸ਼ਹਿਰ ਹੈ। ਆਮ ਤੌਰ 'ਤੇ ਸੈਲਾਨੀ ਰੇਲ ਗੱਡੀ ਰਾਹੀਂ ਇੱਥੇ ਆਉਂਦੇ ਹਨ। ਇੱਥੋਂ ਅੱਗੇ ਟੈਕਸੀਆਂ ਰਾਹੀਂ ਯਾਤਰਾ ਕਰਦੇ ਹਨ। ਇਹ ਹੋਟਲ ਵੀ ਆਸ ਮੁਤਾਬਕ ਬਹੁਤ ਹੀ ਵਧੀਆ ਸੀ। ਅਸੀਂ 2 ਰਾਤਾਂ ਲਈ ਕਮਰਾ ਬੁੱਕ ਕਰ ਲਿਆ। ਮਨ ਬਣਾਇਆ ਕਿ ਇਸ ਤੋਂ ਅੱਗੇ ਦਾ ਸਫ਼ਰ ਆਪਦੀ ਕਾਰ ਰਾਹੀਂ ਨਹੀਂ, ਸਗੋਂ ਟੈਕਸੀ ਰਾਹੀਂ ਕਰਾਂਗੇ। ਕਾਰ ਹੋਟਲ ਵਿੱਚ ਪਾਰਕ ਕਰ ਦਿੱਤੀ ਸੀ। ਹੋਟਲ ਦੇ ਕਰਮਚਾਰੀ ਨੇ ਸਾਨੂੰ ਦੱਸਿਆ ਵੀ ਇੱਥੋਂ 60 ਕਿਲੋਮੀਟਰ ਦੂਰ ਗੁਰਦੁਆਰਾ ਨਾਨਕ ਮਤਾ ਸਾਹਿਬ ਹੈ। ਗੁਰਦੁਆਰਾ ਰੀਠਾ ਸਾਹਿਬ ਤਾਂ ਉੱਥੇ ਕਾਫੀ ਦੂਰ ਸੀ। ਉੱਥੇ ਲਈ ਤਾਂ ਅਸੀਂ ਸਵੇਰੇ ਤੁਰਨਾ ਸੀ, ਪਰ ਇੱਥੇ ਮੱਥਾ ਟੇਕਣ ਦਾ ਲਾਹਾ ਲੈਣ ਲਈ ਅਸੀਂ ਤੁਰੰਤ ਹੋਟਲ ਦੀ ਟੈਕਸੀ ਬੁੱਕ ਕੀਤੀ ਤੇ ਗੁਰਦੁਆਰਾ ਸਾਹਿਬ ਨਾਨਕ ਮਤਾ ਸਾਹਿਬ ਵੱਲ ਚੱਲ ਪਏ। ਬਹੁਤ ਸਮਾਂ ਸੀ, ਅਸੀਂ ਸ਼ਾਮ ਤੱਕ ਵਾਪਸ ਆ ਜਾਣਾ ਸੀ। ਟੈਕਸੀ ਹੋਣ ਕਰਕੇ ਮੇਰੇ ਮਨ ਦੇ ਵਿੱਚ ਕੋਈ ਟੈਨਸ਼ਨ ਨਹੀਂ ਸੀ। ਆਰਾਮ ਨਾਲ ਪਿਛਲੀ ਸੀਟ 'ਤੇ ਬੈਠ ਕੇ ਸਫ਼ਰ ਦਾ ਆਨੰਦ ਲੈ ਰਹੇ ਸੀ। ਨਾ ਕੋਈ ਰਾਹ ਪੁੱਛਣ ਦੀ ਚਿੰਤਾ ਸੀ, ਨਾ ਰਸਤੇ ਖਰਾਬ ਹੋਣ ਦੀ। ਸਾਡੀ ਕਾਰ ਦਾ ਡਰਾਈਵਰ ਮੁਸਲਮਾਨ ਸੀ, ਪਰ ਉਸ ਨੂੰ ਸਿੱਖ ਧਰਮ 'ਚ ਬਹੁਤ ਆਸਥਾ ਸੀ। ਜਦੋਂ ਉਸ ਨੂੰ ਇਹ ਪਤਾ ਲੱਗਾ ਕਿ ਅਸੀਂ ਪਹਿਲੀ ਵਾਰ ਆਏ ਹਾਂ, ਤਾਂ ਉਸਨੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ। ਅਸੀਂ ਘੰਟੇ ਦੇ ਸਫ਼ਰ ਤੋਂ ਬਾਅਦ ਗੁਰਦੁਆਰਾ ਸਾਹਿਬ ਪਹੁੰਚ ਗਏ। ਇਹ ਨਾਨਕ ਮਤਾ ਵਿੱਚ ਸਥਿਤ ਹੈ। ਨਾਨਕ ਮਤਾ ਇੱਕ ਇਤਿਹਾਸਕ ਸ਼ਹਿਰ ਹੈ, ਜਿਸ ਦਾ ਨਾਮ ਹਿੰਦੁਸਤਾਨ ਦੇ ਰਾਜ ਉੱਤਰਾਖੰਡ ਦੇ ਊਧਮ ਸਿੰਘ ਨਗਰ ਜ਼ਿਲ੍ਹੇ ਵਿੱਚ ਸਥਿਤ ਸਿੱਖ ਤੀਰਥ ਅਸਥਾਨ ਗੁਰਦੁਆਰਾ ਨਾਨਕ ਮਤਾ ਸਾਹਿਬ 'ਤੇ ਰੱਖਿਆ ਗਿਆ ਹੈ। ਨਾਨਕ ਮਤਾ ਦਾ ਪਹਿਲਾ ਨਾਂ ਗੋਰਖ ਮਤਾ ਸੀ। ਇਹ ਸ਼ਹਿਰ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਹੈ। ਇਹ ਦੋਆ ਨਹਿਰ ਦੇ ਕੰਢੇ 'ਤੇ ਸਥਿਤ ਹੈ, ਜਿਸ ਨੂੰ ਬਾਅਦ 'ਚ ਵਗਣਾ ਰੋਕ ਕੇ ਇੱਕ ਸਰੋਵਰ ਬਣਾ ਦਿੱਤਾ, ਜਿਸ ਦਾ ਨਾਮ ਨਾਨਕ ਸਾਗਰ ਹੈ। ਇਹ ਉੱਤਰਾਖੰਡ ਵਿੱਚ ਪੈਂਦੇ ਤਿੰਨ ਸਿੱਖ ਪਵਿੱਤਰ ਸਥਾਨਾਂ ਵਿੱਚੋਂ ਇੱਕ ਹੈ। ਦੂਜੇ ਦੋ ਹਨ ਸ੍ਰੀ ਹੇਮਕੁੰਟ ਸਾਹਿਬ ਅਤੇ ਗੁਰਦੁਆਰਾ ਰੀਠਾ ਸਾਹਿਬ।
ਗੁਰੂ ਨਾਨਕ ਦੇਵ ਜੀ ਆਪਣੀ ਤੀਸਰੀ ਉਦਾਸੀ ਸਮੇਂ ਨਾਨਕ ਮਤਾ ਪਹੁੰਚੇ ਸਨ। ਇਸ ਦਾ ਪਹਿਲਾ ਨਾਂ ਗੋਰਖ ਮਤਾ ਸੀ। ਇਹ ਸਥਾਨ ਸਿੱਧਾਂ ਜੋਗੀਆਂ ਦਾ ਸਿਖਲਾਈ ਕੇਂਦਰ ਸੀ। ਗੁਰੂ ਨਾਨਕ ਦੇਵ ਜੀ ਜੀਵਾਂ ਦਾ ਉਧਾਰ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ। ਇੱਥੇ ਇੱਕ ਬਹੁਤ ਹੀ ਪੁਰਾਣਾ ਸੁੱਕਾ ਪਿੱਪਲ ਸੀ, ਜੋ ਗੁਰੂ ਜੀ ਦੇ ਚਰਨ ਪੈਣ ਨਾਲ ਹਰਾ ਹੋ ਗਿਆ। ਈਰਖਾ ਵਸ ਸਿੱਧਾਂ ਨੇ ਇਸ ਪਿੱਪਲ ਨੂੰ ਧਰਤੀ ਤੋਂ 5-6 ਫੁੱਟ ਉੱਚਾ ਉਡਾ ਦਿੱਤਾ। ਮਰਦਾਨੇ ਦੀ ਬੇਨਤੀ ਤੇ ਗੁਰੂ ਜੀ ਨੇ ਆਪਣਾ ਪੰਜਾ ਲਗਾ ਕੇ ਇਸ ਨੂੰ ਉੱਡਣ ਤੋਂ ਰੋਕ ਦਿੱਤਾ। ਅੱਜ ਇਸ ਸਥਾਨ ਨੂੰ ਪੰਜਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਹੈ। ਸਿੱਧਾਂ ਦਾ ਤਿਲ ਭੇਟ ਕਰਨਾ। ਸਿੱਧਾਂ ਨੇ ਗੁਰੂ ਜੀ ਅੱਗੇ ਇੱਕ ਤਿਲ ਦਾ ਦਾਣਾ ਭੇਟ ਕੀਤਾ ਤੇ ਕਿਹਾ ਕਿ ਇਹ ਸਾਰਿਆਂ ਨੂੰ ਵੰਡ ਕੇ ਦਿਓ ਅਤੇ ਸਿੱਧਾਂ ਨੇ ਆਪਣੀ ਯੋਗ ਸ਼ਕਤੀ ਨਾਲ ਸਾਰੇ ਖੂਹਾਂ ਦਾ ਪਾਣੀ ਸੁਕਾ ਦਿੱਤਾ। ਗੁਰੂ ਜੀ ਨੇ ਗੰਗਾ ਨੂੰ ਆਵਾਜ਼ ਦਿੱਤੀ ਤੇ ਉਹ ਤੁਰੰਤ ਹਾਜ਼ਰ ਹੋ ਗਈ। ਉਸ 'ਚ ਪਾਣੀ ਦਾ ਕਰਮੰਡਲ ਭਰ ਕੇ ਉਸ 'ਚ ਉਹ ਤਿਲ ਘੋਲ ਕੇ ਸਾਰਿਆਂ ਨੂੰ ਪਿਲਾ ਦਿੱਤਾ। ਬਾਉਲੀ ਸਾਹਿਬ, ਇਹ ਸਥਾਨ ਗੁਰਦੁਆਰਾ ਸਾਹਿਬ ਤੋਂ ਕੁਝ ਦੂਰੀ ਤੇ ਸਥਿਤ ਹੈ। ਜਦੋਂ ਸਿੱਧਾਂ ਦੇ ਗੁਰੂ ਨਾਨਕ ਦੇਵ ਜੀ ਨੂੰ ਹਰਾਉਣ ਦੇ ਸਾਰੇ ਯਤਨ ਫੇਲ ਹੋ ਗਏ ਤਾਂ ਸਿੱਧਾਂ ਨੇ ਗੁਰੂ ਜੀ ਨੂੰ ਕਿਹਾ ਕਿ ਪੂਰਬੀ ਦੇ ਦਿਨ ਹਨ, ਸਾਨੂੰ ਗੰਗਾ ਦਾ ਇਸ਼ਨਾਨ ਕਰਾਓ। ਗੁਰੂ ਜੀ ਨੇ ਮਰਦਾਨੇ ਨੂੰ ਇੱਕ ਫੌੜੀ ਦੇ ਕੇ ਪਰਬਤ ਵੱਲੋਂ ਗੰਗਾ ਨਦੀ ਲਿਆਉਣ ਲਈ ਭੇਜਿਆ ਤੇ ਹੁਕਮ ਕੀਤਾ ਕਿ ਪਿੱਛੇ ਮੁੜ ਕੇ ਨਹੀਂ ਵੇਖਣਾ। ਭਾਈ ਮਰਦਾਨਾ ਜੀ ਫੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਜਗ੍ਹਾ ਤੇ ਆ ਗਏ ਤੇ ਪਿੱਛੇ ਮੁੜ ਕੇ ਵੇਖਣ ਲੱਗੇ ਕਿ ਗੰਗਾ ਆ ਵੀ ਰਹੀ ਹੈ ਜਾਂ ਨਹੀਂ। ਗੰਗਾ ਇੱਥੇ ਹੀ ਰੁਕ ਗਈ। ਗੁਰੂ ਜੀ ਨੇ ਸਿੱਧਾਂ ਨੂੰ ਕਿਹਾ ਕਿ ਅਸੀਂ ਇੱਥੋਂ ਤੱਕ ਲੈ ਆਏ ਹਾਂ, ਹੁਣ ਅੱਗੇ ਤੁਸੀਂ ਲਿਆਓ। ਪਰ ਅਨੇਕ ਯਤਨਾਂ ਦੇ ਬਾਵਜੂਦ ਸਿੱਧ ਗੰਗਾ ਨੂੰ ਅੱਗੇ ਨਹੀਂ ਲਿਜਾ ਸਕੇ। ਇਸ ਸਥਾਨ ਤੇ ਹੁਣ ਬਾਉਲੀ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਮਰਦਾਨੇ ਤੋਂ ਲੱਕੜਾਂ ਖੋਹਣੀਆਂ। ਗੁਰੂ ਜੀ ਨੇ ਮਰਦਾਨੇ ਨੂੰ ਹੁਕਮ ਕੀਤਾ ਕਿ ਜੰਗਲ ਚੋਂ ਧੂਣੀ ਲਈ ਲੱਕੜਾਂ ਲੈ ਆਵੋ। ਸਿੱਧ ਮਰਦਾਨੇ ਨੂੰ ਜੰਗਲ ਵੱਲ ਜਾਂਦਾ ਦੇਖ ਕੇ ਉਸ ਦੇ ਮਗਰ ਦੌੜੇ ਤੇ ਕਹਿਣ ਲੱਗੇ, ਇਹ ਜੰਗਲ ਸਾਡਾ ਹੈ, ਜੇ ਤੁਸੀਂ ਗੋਰਖਨਾਥ ਦੇ ਚੇਲੇ ਬਣ ਜਾਵੋ ਤਾਂ ਇੱਥੋਂ ਲੱਕੜਾਂ ਲਿਜਾ ਸਕਦੇ ਹੋ, ਅਤੇ ਉਸ ਕੋਲੋਂ ਲੱਕੜਾਂ ਖੋਹ ਲਈਆਂ। ਜਦੋਂ ਗੁਰੂ ਜੀ ਨੇ ਮਰਦਾਨੇ ਨੂੰ ਲੱਕੜਾਂ ਨਾ ਲੈ ਕੇ ਆਉਣ ਬਾਬਤ ਪੁੱਛਿਆ ਤਾਂ ਉਸਨੇ ਕਿਹਾ, ਗੁਰੂ ਜੀ, ਸਿੱਧ ਬੜੇ ਹੰਕਾਰੀ ਹਨ, ਉਹਨਾਂ ਮੇਰੇ ਕੋਲੋਂ ਲੱਕੜਾਂ ਖੋਹ ਲਈਆਂ। ਗੁਰੂ ਜੀ ਨੇ ਕਿਹਾ ਕਿ ਵਾਹਿਗੁਰੂ ਜੀ ਦਾ ਨਾਮ ਜਪ, ਲੱਕੜਾਂ ਆਪੇ ਆ ਜਾਣਗੀਆਂ। ਇੰਨੇ 'ਚ ਇੱਕ ਸ਼ਿਕਾਰੀ ਲੱਕੜਾਂ ਦੀ ਪੰਡ ਲੈ ਕੇ ਗੁਰੂ ਜੀ ਕੋਲ ਮੱਥਾ ਟੇਕ ਕੇ ਬੈਠ ਗਿਆ ਤੇ ਕਹਿਣ ਲੱਗਾ ਕਿ ਸਰਦੀ ਦਾ ਮੌਸਮ ਹੈ ਤੇ ਤੁਹਾਡੇ ਪਾਸ ਠੰਡ ਤੋਂ ਬਚਣ ਦਾ ਕੋਈ ਸਾਧਨ ਨਹੀਂ ਹੈ। ਉਹ ਅੱਗ ਬਾਲ ਕੇ ਧੂਣੀ ਬਣਾ ਕੇ ਚਲਾ ਗਿਆ। ਇਹ ਵੇਖ ਕੇ ਮਰਦਾਨੇ ਨੇ ਕਿਹਾ ਕਿ ਇਸ ਨੇ ਸਾਡੇ ਨਾਲ ਬੜਾ ਪ੍ਰੇਮ ਕੀਤਾ ਹੈ। ਗੁਰੂ ਜੀ ਕਹਿਣ ਲੱਗੇ, ਇਸ ਦੇ ਕਰਮ ਚੰਗੇ ਹਨ। ਸਿੱਧ ਅੱਗ ਬਲਦੀ ਵੇਖ ਕੇ ਈਰਖਾ ਕਰਨ ਲੱਗੇ। ਮੀਂਹ ਤੇ ਹਨੇਰੀ ਚੱਲਣ ਨਾਲ ਸਿੱਧਾਂ ਦੀ ਅੱਗ ਬੁਝ ਗਈ, ਪਰ ਗੁਰੂ ਜੀ ਦੀ ਅੱਗ ਲਟ-ਲਟ ਬਲ ਰਹੀ ਸੀ। ਸਿੱਧਾਂ ਦਾ ਹੰਕਾਰ ਤੋੜਨ ਲਈ ਗੁਰੂ ਜੀ ਨੇ ਆਪਣੀ ਖੜਾਊ ਨੂੰ ਕਿਹਾ ਕਿ ਇਹਨਾਂ ਦਾ ਹੰਕਾਰ ਤੋੜ ਦੇ।
ਖੜਾਉ ਆਕਾਸ਼ ਵੱਲ ਉੱਡੀ ਤੇ ਸਿੱਧਾਂ ਦੇ ਸਿਰ ਤੇ ਕਾੜ-ਕਾੜ ਵੱਜਣ ਲੱਗੀ। ਸਿੱਧ ਮਾਰ ਖਾ ਕੇ ਸ਼ਰਮਿੰਦੇ ਹੋ ਕੇ ਹੇਠਾਂ ਉਤਰੇ। ਖੜਾਉ ਫੇਰ ਵੀ ਇਹਨਾਂ ਨੂੰ ਚੋਟਾਂ ਮਾਰੀ ਜਾਵੇ ਤਾਂ ਸਿੱਧਾਂ ਨੇ ਆਪਣੀ ਭੁੱਲ ਬਖਸ਼ਾਈ ਤੇ ਗੁਰੂ ਜੀ ਨੇ ਖੜਾਉ ਨੂੰ ਥੱਲੇ ਉਤਾਰ ਦਿੱਤਾ। ਗੁਰੂ ਜੀ ਕੋਲੋਂ ਸਿੱਧਾਂ ਨੇ ਅੱਗ ਮੰਗੀ। ਠੰਡ ਤੋਂ ਬਚਣ ਵਾਸਤੇ ਮੰਗਲ, ਗੋਪੀ ਚੰਦ ਤੇ ਭਰਨਾਥ ਸਿੱਧਾਂ ਨੇ ਗੁਰੂ ਜੀ ਤੋਂ ਅੱਗ ਮੰਗੀ ਤੇ ਗਲਤੀ ਦੀ ਮਾਫੀ ਮੰਗਣ ਲੱਗੇ। ਗੁਰੂ ਜੀ ਨੇ ਕਿਹਾ ਕਿ ਭਰਥਰਨਾਥ, ਤੁਸੀਂ ਗੋਰਖਨਾਥ ਦੀ ਖੜਾਉ ਤੇ ਮੁੰਦਰਾਂ ਲੈ ਕੇ ਸਾਨੂੰ ਦੇ ਦੇਵੋ ਤੇ ਅੱਗ ਲੈ ਜਾਵੋ। ਸਾਰੇ ਸਿੱਧ ਇਕੱਠੇ ਹੋ ਕੇ ਗੁਰੂ ਗੋਰਖਨਾਥ ਪਾਸ ਜਾ ਕੇ ਖੜਾਉ ਤੇ ਮੁੰਦਰਾਂ ਮੰਗਣ ਲੱਗੇ ਕਿ ਅਸੀਂ ਬਾਬੇ ਕੋਲੋਂ ਅੱਗ ਲੈ ਕੇ ਸਰਦੀ ਦੂਰ ਕਰ ਲਈਏ, ਨਹੀਂ ਤਾਂ ਅਸੀਂ ਠੰਡ ਨਾਲ ਮਰ ਜਾਵਾਂਗੇ ਅਤੇ ਜੇ ਅਸੀਂ ਠੰਡ ਨਾਲ ਮਰ ਗਏ ਤਾਂ ਤੁਸੀਂ ਇਹਨਾਂ ਵਸਤਾਂ ਦਾ ਕੀ ਕਰੋਗੇ? ਪਰ ਗੁਰੂ ਗੋਰਖਨਾਥ ਦੀ ਸਾਰੀ ਸ਼ਕਤੀ ਇਹਨਾਂ ਖੜਾਉ ਤੇ ਮੁੰਦਰਾਂ 'ਚ ਸੀ, ਇਸ ਲਈ ਉਹ ਇਨਕਾਰ ਕਰ ਰਿਹਾ ਸੀ। ਗੁਰੂ ਜੀ ਨੇ ਕਿਹਾ, ਸਾਨੂੰ ਤੁਹਾਡਾ ਕੋਈ ਇਤਬਾਰ ਨਹੀਂ, ਤੁਸੀਂ ਇੱਕ ਹੱਥ ਖੜਾਉ ਤੇ ਮੁੰਦਰਾਂ ਦੇਵੋ ਅਤੇ ਦੂਜੇ ਹੱਥ ਅੱਗ ਲੈ ਜਾਵੋ। ਪਰ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਭਾਵੇਂ ਇਹ ਖੜਾਉ ਮੁੰਦਰਾਂ ਲੈ ਆਉਣ, ਮੈਂ ਅੱਗ ਨਹੀਂ ਦੇਣੀ, ਬੇਸ਼ੱਕ ਇਹ ਠੰਡ ਨਾਲ ਮਰ ਜਾਣ, ਇਹਨਾਂ ਮੈਨੂੰ ਬਹੁਤ ਤੰਗ ਕੀਤਾ ਸੀ। ਪਰ ਗੁਰੂ ਜੀ ਕਹਿਣ ਲੱਗੇ, ਮਰਦਾਨਿਆਂ, ਖੜਾਉ ਮੁੰਦਰਾਂ ਲੈ ਕੇ ਇਹਨਾਂ ਨੂੰ ਅੱਗ ਦੇ ਦੇ। ਦੁੱਧ ਵਾਲਾ ਖੂਹ। ਸ਼ੰਭੂਨਾਥ ਗੁਰੂ ਜੀ ਪਾਸ ਹੱਥ ਜੋੜ ਕੇ ਕਹਿਣ ਲੱਗਾ ਕਿ ਮੇਰੀ ਬੇਨਤੀ ਹੈ ਕਿ ਮੇਰਾ ਭਾਂਡਾ ਦੁੱਧ ਨਾਲ ਭਰ ਦੇਵੋ, ਕਿਉਂਕਿ ਉਸ ਨੂੰ ਪਤਾ ਸੀ ਸਿੱਧਾਂ ਨੇ ਆਪਣੀਆਂ ਯੋਗ ਸ਼ਕਤੀਆਂ ਨਾਲ ਇਲਾਕੇ ਦੀਆਂ ਮੱਝਾਂ ਗਊਆਂ ਦਾ ਦੁੱਧ ਸੁਕਾ ਦਿੱਤਾ ਸੀ। ਤਾਂ ਗੁਰੂ ਜੀ ਨੇ ਮਰਦਾਨੇ ਨੂੰ ਆਖਿਆ, ਖੂਹ ਚੋਂ ਦੁੱਧ ਦਾ ਕਟੋਰਾ ਭਰ ਕੇ ਸਿੱਧਾਂ ਨੂੰ ਦਿੱਤਾ ਜਾਵੇ। ਮਰਦਾਨੇ ਨੇ ਗੁਰੂ ਜੀ ਦੇ ਬਚਨ ਨੂੰ ਸੱਤ ਕਰਕੇ ਦੁੱਧ ਦਾ ਕਟੋਰਾ ਭਰਿਆ। ਸਾਰੇ ਸਿੱਧਾਂ ਨੇ ਉਸ ਕਟੋਰੇ ਚੋਂ ਰੱਜ ਕੇ ਦੁੱਧ ਛਕਿਆ। ਕਟੋਰਾ ਫਿਰ ਵੀ ਭਰਿਆ ਰਿਹਾ। ਸਿੱਧਾਂ ਨੇ ਹੈਰਾਨ ਹੋ ਕੇ ਜਦੋਂ ਖੂਹ 'ਚ ਵੇਖਿਆ ਤਾਂ ਸਾਰਾ ਖੂਹ ਦੁੱਧ ਨਾਲ ਭਰਿਆ ਹੋਇਆ ਸੀ ਅਤੇ ਸਿੱਧਾਂ ਨੂੰ ਗੁਰੂ ਜੀ ਅੱਗੇ ਝੁਕਣਾ ਪਿਆ। ਸਿੱਧਾਂ ਵੱਲੋਂ ਭੋਰਾ ਪੁੱਟਣਾ ਤੇ ਧਰਤੀ 'ਚੋਂ ਆਵਾਜ਼ ਆਉਣੀ। ਸਿੱਧਾਂ ਨੇ ਸਲਾਹ ਕਰਕੇ ਇੱਕ ਭੋਰਾ ਪੁੱਟਿਆ, ਜਿਸ 'ਚ ਇੱਕ ਬੱਚੇ ਨੂੰ ਬਿਠਾ ਦਿੱਤਾ ਅਤੇ ਕਿਹਾ ਕਿ ਅਸੀਂ ਆਵਾਜ਼ ਦੇਵਾਂਗੇ, ਧਰਤੀ ਮਾਤਾ ਤੂੰ ਕਿਸ ਦੇ ਨਾਲ ਹੈ? ਤੂੰ ਕਹੀਂ ਮੈਂ ਸਿੱਧਾਂ ਦੇ ਨਾਲ ਹਾਂ। ਸਿੱਧ ਗੁਰੂ ਜੀ ਨੂੰ ਕਹਿਣ ਲੱਗੇ ਕਿ ਆਪਾਂ ਧਰਤੀ ਤੋਂ ਨਿਆਂ ਕਰਵਾ ਲਈਏ। ਗੁਰੂ ਜੀ ਨੇ ਆਪਣੀ ਸਹਿਮਤੀ ਦਿੱਤੀ ਕਿ ਧਰਤੀ ਨੂੰ ਆਵਾਜ਼ ਮਾਰ ਕੇ ਪੁੱਛੋ, ਜੇਕਰ ਕਹੇ ਕਿ ਮੈਂ ਸਿੱਧਾਂ ਦੀ ਹਾਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਸਿੱਧਾਂ ਨੇ ਆਵਾਜ਼ ਦਿੱਤੀ, ਧਰਤੀ ਤੂੰ ਕਿਸ ਦੀ ਹੈ? ਤਾਂ ਬਾਲਕ ਭੋਰੇ ਚੋਂ ਬੋਲਿਆ, ਮੈਂ ਸਿੱਧਾਂ ਦੀ ਹਾਂ। ਦੋ ਆਵਾਜ਼ਾਂ ਇਸ ਤਰ੍ਹਾਂ ਦਿੱਤੀਆਂ। ਤੀਸਰੀ ਆਵਾਜ਼ ਸਿੱਧਾਂ ਨੇ ਫੈਸਲੇ ਤੇ ਲਗਾਈ ਤਾਂ ਗੁਰੂ ਜੀ ਨੇ ਕਿਹਾ ਕਿ ਝੂਠ ਬੋਲਣੇ ਵਾਲੇ ਬਾਲਕ ਸ਼ਾਂਤ ਹੋ ਜਾ।
ਉਹ ਬਾਲਕ ਭੋਰੇ 'ਚ ਸ਼ਾਂਤ ਹੋ ਗਿਆ ਤੇ ਤੀਸਰੀ ਆਵਾਜ਼ ਨਾ ਦੇ ਸਕਿਆ। ਫਿਰ ਗੁਰੂ ਜੀ ਨੇ ਆਵਾਜ਼ ਦਿੱਤੀ, ਧਰਤੀ ਤੂੰ ਕਿਸ ਦੀ ਹੈ? ਧਰਤੀ ਮਾਤਾ ਨੇ ਤਿੰਨ ਵਾਰ ਨਾਨਕ ਮਤਾ, ਨਾਨਕ ਮਤਾ, ਨਾਨਕ ਮਤਾ ਬੜੀ ਉੱਚੀ ਆਵਾਜ਼ 'ਚ ਕਿਹਾ। ਸਾਰੇ ਸਿੱਧ ਇਕੱਠੇ ਹੋ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਏ ਅਤੇ ਉਹਨਾਂ ਨੇ ਲੋਕਾਂ 'ਚ ਖੜ੍ਹੇ ਹੋ ਕੇ ਕਹਿ ਦਿੱਤਾ ਕਿ ਅੱਜ ਤੋਂ ਇਸ ਦਾ ਨਾਂ ਨਾਨਕ ਮਤਾ ਹੈ ਅਤੇ ਅੱਜ ਵੀ ਸਰਕਾਰੀ ਕਾਗਜ਼ਾਂ 'ਚ ਇਸ ਦਾ ਨਾਂ ਨਾਨਕ ਮਤਾ ਹੈ। ਗੁਰਦੁਆਰਾ ਭੰਡਾਰਾ ਸਾਹਿਬ। ਇੱਕ ਵਾਰ ਗੁਰੂ ਜੀ ਬੋਹੜ ਦੇ ਦਰੱਖਤ ਥੱਲੇ ਬੈਠੇ ਸਨ। ਸਿੱਧਾਂ ਨੇ ਗੁਰੂ ਜੀ ਪਾਸੋਂ 36 ਪ੍ਰਕਾਰ ਦੇ ਭੋਜਨ ਦੀ ਮੰਗ ਕੀਤੀ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਦਰੱਖਤ ਉੱਪਰ ਚੜ੍ਹ ਕੇ ਇਸ ਨੂੰ ਹਿਲਾ ਦੇ। ਮਰਦਾਨੇ ਨੇ ਦਰੱਖਤ ਹਿਲਾ ਦਿੱਤਾ ਤੇ 36 ਪ੍ਰਕਾਰ ਦੇ ਪਦਾਰਥ ਬੋਹੜ ਤੋਂ ਡਿੱਗੇ, ਜੋ ਸਿੱਧਾਂ ਨੇ ਛਕੇ ਤੇ ਭੁੱਖ ਮਿਟਾਈ। ਇੱਥੇ ਗੁਰਦੁਆਰਾ ਭੰਡਾਰਾ ਸਾਹਿਬ ਮੌਜੂਦ ਹੈ। ਸਿੱਧਾਂ ਵੱਲੋਂ ਪਿੱਪਲ ਨੂੰ ਸਾੜਨਾ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਉਹਨਾਂ ਦੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਨੇ ਸਥਾਨ ਦੀ ਸੇਵਾ ਸੰਭਾਲੀ ਅਤੇ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਸੇਲੀ ਟੋਪੀ ਦੇ ਕੇ ਗੱਦੀ ਦਾ ਵਾਰਸ ਬਣਾ ਦਿੱਤਾ। ਬਾਬਾ ਗੁਰਦਿੱਤਾ ਜੀ ਨੇ ਦੇਸ਼ 'ਚ ਪ੍ਰਚਾਰ ਲਈ ਚਾਰ ਧੂਣੀਆਂ ਸਥਾਪਿਤ ਕੀਤੀਆਂ। ਬਾਬਾ ਅਲਮਸਤ ਜੀ ਗੌੜ ਜਾਤੀ ਦੇ ਬ੍ਰਾਹਮਣ ਸਨ। ਇਹ ਕਸ਼ਮੀਰ 'ਚ ਪੈਦਾ ਹੋਏ। ਇਹ ਦੋ ਭਰਾ ਅਲਮਸਤ ਗੱਦਾ ਤੇ ਬਾਲੂ ਰਸਨਾ ਸਨ। ਬਾਬਾ ਅਲਮਸਤ ਜੀ ਨਾਲ ਤਿੰਨ ਹੋਰ ਸਾਧੂ ਸਨ, ਲਾਲ ਗੁਰੂ, ਦਰਿਆਈ ਤੇ ਹਰੀਦਾਸ, ਜੋ ਬੜੀਆਂ ਬਰਕਤਾਂ ਵਾਲੇ ਸਨ। ਸਿੱਧਾਂ ਨੇ ਪਿੱਪਲ ਨੂੰ ਕਬਜ਼ੇ 'ਚ ਲੈਣ ਲਈ ਬਾਬਾ ਅਲਮਸਤ ਜੀ ਨੂੰ ਕੁੱਟ-ਮਾਰ ਕਰਕੇ ਭਜਾ ਦਿੱਤਾ। ਬਾਬਾ ਅਲਮਸਤ ਜੀ ਨੇ ਛੇਵੇਂ ਗੁਰੂ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਆਪ ਇੱਥੇ ਪਹੁੰਚੋ। ਸਿੱਧਾਂ ਨੇ ਗੁਰੂ ਨਾਨਕ ਦੀ ਨਿਸ਼ਾਨੀ ਪਿੱਪਲ ਨੂੰ ਸਾੜ ਦਿੱਤਾ ਹੈ। ਗੁਰੂ ਹਰਗੋਬਿੰਦ ਸਾਹਿਬ ਅਜੇ ਕਸ਼ਮੀਰ ਤੋਂ ਅੰਮ੍ਰਿਤਸਰ ਆਏ ਹੀ ਸਨ ਤੇ ਸੁਨੇਹਾ ਮਿਲਦੇ ਹੀ ਕੁਝ ਸਿੱਖਾਂ ਨੂੰ ਨਾਲ ਲੈ ਕੇ ਨਾਨਕ ਮੱਤਾ ਪਹੁੰਚੇ ਤੇ ਸਿੱਧਾਂ ਨੂੰ ਇੱਥੋਂ ਭਜਾ ਕੇ ਸੁੱਕੇ ਪਿੱਪਲ ਤੇ ਕੇਸਰ ਦੇ ਛਿੱਟੇ ਮਾਰ ਕੇ ਹਰਾ ਕੀਤਾ। ਸਿੱਧਾਂ ਨੇ ਇੱਥੋਂ ਭੱਜ ਕੇ ਪੀਲੀਭੀਤ ਦੇ ਰਾਜੇ ਬਾਜ ਬਹਾਦਰ ਕੋਲ ਸ਼ਿਕਾਇਤ ਕੀਤੀ ਕਿ ਇੱਕ ਸ਼ਸਤਰਧਾਰੀ ਨੇ ਸਾਡੇ ਸਥਾਨ ਤੇ ਕਬਜ਼ਾ ਕਰ ਲਿਆ ਹੈ। ਇਹ ਸੁਣ ਕੇ ਬਾਜ ਬਹਾਦਰ ਫੌਜ ਲੈ ਕੇ ਨਾਨਕ ਮੱਤਾ ਪਹੁੰਚਿਆ ਤਾਂ ਦੇਖਿਆ ਗੁਰੂ ਹਰਗੋਬਿੰਦ ਸਾਹਿਬ ਬੈਠੇ ਹਨ। ਉਹਨਾਂ ਨੇ ਬਾਜ ਬਹਾਦਰ ਨੂੰ ਗਵਾਲੀਅਰ ਦੇ ਕਿਲ੍ਹੇ 'ਚੋਂ 52 ਰਾਜਿਆਂ ਨਾਲ ਛੁਡਾਇਆ ਸੀ। ਰਾਜੇ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਬੇਨਤੀ ਕਰਕੇ ਆਪਣੀ ਰਿਆਸਤ ਪੀਲੀਭੀਤ ਲੈ ਗਿਆ। ਗੁਰਦੁਆਰਾ ਸਾਹਿਬ ਦਾ ਇਹ ਇਤਿਹਾਸ ਉੱਥੇ ਬੋਰਡ ਤੇ ਅੰਕਿਤ ਹੈ, ਪਰ ਕੁਝ ਗੱਲਾਂ ਉਸ ਜਗ੍ਹਾ ਦੇ ਸੇਵਾਦਾਰ ਇੱਕ ਬਜ਼ੁਰਗ ਨੇ ਸੁਣਾਈਆਂ ਸਨ। ਮੈਂ ਆਪਣੇ ਕੋਲੋਂ ਕੁਝ ਨਹੀਂ ਲਿਖਿਆ ਜੀ। ਅਸੀਂ ਮੱਥਾ ਟੇਕਣ ਤੋਂ ਬਾਅਦ ਲੋੜ ਅਨੁਸਾਰ ਲੰਗਰ ਛਕ ਕੇ ਬਾਉਲੀ ਸਾਹਿਬ ਦੇ ਦਰਸ਼ਨ ਕਰਨ ਲਈ ਚੱਲ ਪਏ। ਇਹ ਜਗ੍ਹਾ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰ ਹੈ, ਪਰ ਡਰਾਈਵਰ ਸਾਨੂੰ ਕਾਰ ਰਾਹੀਂ ਉੱਪਰ ਤੱਕ ਲੈ ਗਿਆ। ਬਾਉਲੀ ਸਾਹਿਬ ਦੇ ਆਸ-ਪਾਸ ਇੱਕ ਬਹੁਤ ਵੱਡੀ ਝੀਲ ਹੈ, ਜਿਸ ਨੂੰ ਨਾਨਕ ਸਾਗਰ ਕਿਹਾ ਜਾਂਦਾ ਹੈ। ਗਰਮੀਆਂ 'ਚ ਪਾਣੀ ਘੱਟ ਸੀ, ਪਰ ਬਰਸਾਤਾਂ 'ਚ ਇਹ ਪੂਰੀ ਭਰੀ ਹੁੰਦੀ ਹੈ।
ਕਿਲੋਮੀਟਰਾਂ ਤੱਕ ਪਾਣੀ ਹੀ ਪਾਣੀ। ਨਾਨਕ ਸਾਗਰ 'ਚ ਨੇੜੇ ਤੇੜੇ ਦੇ ਬਹੁਤ ਸਾਰੇ ਇਲਾਕੇ ਨੂੰ ਸਿੰਚਾਈ ਲਈ ਪਾਣੀ ਮਿਲਦਾ ਹੈ। ਖੇਤੀਬਾੜੀ ਇਸ ਪਾਣੀ ਤੋਂ ਨਿਰਭਰ ਹੈ। ਇਸ ਲਈ ਆਸ-ਪਾਸ ਦੇ ਬਹੁਤ ਵੱਡੇ ਇਲਾਕੇ ਦੇ ਲੋਕ ਗੁਰਦੁਆਰਾ ਸਾਹਿਬ ਦੇ ਸ਼ਰਧਾਲੂ ਹਨ। ਇਸ ਲਈ ਗੁਰਦੁਆਰਾ ਸਾਹਿਬ ਸ਼ਰਧਾਲੂਆਂ ਦੀ ਕਾਫੀ ਭੀੜ ਸੀ। ਦਰਸ਼ਨ ਕਰਨ ਤੋਂ ਬਾਅਦ ਵਾਪਸ ਹੋਟਲ ਵੱਲ ਚਾਲੇ ਪਾ ਦਿੱਤੇ। ਅਗਲੇ ਦਿਨ ਲਈ ਇਹੀ ਟੈਕਸੀ ਬੁੱਕ ਕਰ ਲਈ ਤੇ ਡਰਾਈਵਰ ਨੂੰ ਕਹਿ ਦਿੱਤਾ, ਉਹ ਸਵੇਰੇ 8 ਵਜੇ ਪਹੁੰਚ ਜਾਏ। ਅਸੀਂ ਰਾਤ ਦਾ ਖਾਣਾ ਖਾਧਾ ਤੇ ਸੌਂ ਗਏ। ਇਹ ਸੀ ਜੀ ਕਹਾਣੀ ਦਾ ਭਾਗ ਤੀਜਾ। ਕਹਾਣੀ ਦਾ ਭਾਗ ਚੌਥਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।